ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੁਣ ਕਿਸਾਨ ਭਰਾਵੋ, ਸਮਾਂ ਕੀ ਚੱਲ ਰਿਹਾ? ਹੁਣ ਝੋਨੇ ਦੇ ਵਿੱਚ ਕਿਸਾਨ ਭਰਾ ਆਪਾਂ ਨੂੰ ਕਮੈਂਟਾਂ ਦੇ ਵਿੱਚ ਪੁੱਛ ਵੀ ਰਹੇ ਹੈ ਤੇ ਕਈ ਕਿਸਾਨ ਭਰਾ ਆਪਣੇ ਆਪਣੇ ਤਜਰਬੇ ਕਰ ਵੀ ਰਹੇ ਹੈ। ਤਜਰਬੇ ਕੀ ਕਰ ਰਹੇ ਹੈ? ਹੁਣ ਝੋਨੇ ਦੇ ਵਿੱਚ ਜਿਹੜਾ ਪਦਾਨ ਤੇ ਫਟੇਰੇ ਦਾ ਕੰਮ ਚੱਲ ਰਿਹਾ ਤੇ ਕਿਸਾਨ ਪਦਾਨ ਤੇ ਫਟੇਰਾ ਹੁਣ ਝੋਨੇ ਦੇ ਵਿੱਚ ਪਾ ਰਹੇ ਹੈ ਤੇ ਕਈ ਜ਼ਿਮੀਂਦਾਰ ਭਰਾ ਹੁਣ ਸਪਰੇਅ ਵੀ ਸੁੰਡੀ ਵਾਲੀ ਨੂੰ ਚੱਲ ਪਏ ਆ। ਤੇ ਕਿਸਾਨ ਭਰਾਵੋ, ਮੈਂ ਤੁਹਾਨੂੰ ਦੱਸ ਦਵਾਂ, ਇਹ ਜਿਹੜੇ ਹੁਣ ਦਿਨ ਚੱਲ ਰਹੇ ਆ, ਹੁਣ ਜਿਹੜੇ ਤਿਤਲੀਆਂ ਨੇ ਆਂਡੇ ਦੇਣੇ ਆ ਤੇ ਹੁਣ ਜੇ ਆਪਾਂ ਸਪਰੇਅ ਕਰਾਂਗੇ, ਸਪਰੇਅ ਦਾ ਕੋਈ ਵੀ ਫਾਇਦਾ ਨਹੀਂ ਹੋਣਾ। ਕਿਉਂਕਿ ਫਾਇਦਾ ਕਦੋਂ ਹੋਣਾ? ਜਦੋਂ ਪੰਜ ਸੱਤ ਦਸ ਅਗਸਤ ਹੋ ਗਿਆ ਅੱਜ ਤੋਂ ਹਫ਼ਤੇ ਨੂੰ, ਫਿਰ ਜਦੋਂ ਆਂਡੇ ਦੇ ਤੇ ਫਿਰ ਸਪਰੇਅ ਨੇ ਕੰਮ ਕਰਨਾ ਹੈ। ਹੁਣ ਸਪਰੇਅ ਨੇ ਕੰਮ ਨਹੀਂ ਕਰਨਾ, ਜਾਨੂੰ ਅਸਰ ਉਹਦਾ ਮੁੱਕ ਜਾਣਾ। ਹੁਣ ਆਪਾਂ ਜਿਹੜਾ ਫਟੇਰਾ ਤੇ ਪਦਾਨ ਨੂੰ ਆਪਾਂ ਪਾ ਸਕਦੇ ਆ। ਵੈਸੇ ਕਿਸਾਨ ਭਰਾਵੋ, ਜੇ ਤੁਹਾਡੇ ਸੁੰਡੀ ਦੀ ਸਮੱਸਿਆ ਵੱਧ ਆਉਂਦੀ ਹੈ ਤਾਂ ਤੁਸੀਂ ਇਹ ਚੀਜ਼ ਨੂੰ ਚੀਜ਼ਾਂ ਨੂੰ ਵਰਤ ਸਕਦੇ ਆ। ਨਹੀਂ ਕਿਸਾਨ ਭਰਾਵੋ, ਜਿਹੜੀ ਪੈਸੇ ਦੀ ਬਰਬਾਦੀ ਆਪਾਂ ਬੇਫਜ਼ੂਲ ਦੇ ਵਿੱਚ ਇਹ ਜ਼ਹਿਰਾਂ ਨੂੰ ਵਰਤ ਰਹੇ ਆ। ਤੇ ਬਾਕੀ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।